ਮੈਂ ਸਤਿੰਦਰ ਸਿੰਘ ਕਾਹਲੋਂ, ਪਿੰਡ ਹਜ਼ਾਰ ਨਗਰ ਇਕਾਈ ਦਾ ਕਿਸਾਨ ਯੂਨੀਅਨ ਡਕੌਂਦਾ ਦਾ ਪ੍ਰਧਾਨ, ਨਾਲ ਮੇਰੀ ਸਮੁੱਚੀ ਲੀਡਰਸ਼ਿਪ, ਅਸੀਂ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੋ ਵੀ ਬੀਤ ਗਿਆ ਸਮਾਂ ਪਹਿਲਾਂ ਕਿਸਾਨਾਂ ਨਾਲ ਸੰਘਰਸ਼ ਭਰਿਆ, ਉਹ ਅਸੀਂ ਕਹਿੰਦੇ ਹਾਂ ਵੀ ਅਗਲੇ ਸਾਲ ਵਿੱਚ ਸਾਡੇ ਨਾਲ ਨਾ ਇਹੋ ਜਿਹਾ ਕੋਈ ਕੰਮ ਹੋਏ, ਸਰਕਾਰਾਂ ਸਾਨੂੰ ਝੂਠੇ ਵਾਅਦੇ ਨਾ ਕਰਨ, ਨਾ ਧਰਨੇ ਦੇਣ ਤੇ ਸਾਨੂੰ ਮਜਬੂਰ ਕਰਨ। ਬਸ ਇਹੋ ਹੀ ਮੈਂ ਆਪਣਾ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਨਾ ਕਿ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀ ਭਰਿਆ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਨਵੇਂ ਸਾਲ ਦੇ ਸੌਗਾਤ ਤੇ ਕੀ ਦੇਣਾ ਚਾਹੋਗੇ?
ਮੈਂ ਗੁਰਮੀਤ ਸਿੰਘ, ਇਕਾਈ ਪ੍ਰਧਾਨ, ਪਿੰਡ ਹਜ਼ਾਰ ਨਗਰ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਨਵੇਂ ਸਾਲ ਦੇ ਸਾਰੇ ਹਿੰਦੁਸਤਾਨ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਗਟ ਸਿੰਘ, ਜਨਰਲ ਸਕੱਤਰ, ਇਕਾਈ ਹਜ਼ਾਰ ਨਗਰ ਤੋਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦੇਨਾ ਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦੇਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Very good.
ਮੈਂ ਸੁਖਵੰਤ ਸਿੰਘ, ਸਕੱਤਰ, ਆਜ਼ਾਦ ਨਗਰ ਕਲੋਨੀ ਦਾ, ਇਕਾਈ ਦਾ ਸਕੱਤਰ, ਇਲਾਕਾ ਨਿਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ 2024 ਹੈ, ਇਹਦੇ ਵਿੱਚ ਜੋ ਵੀ ਅਧੂਰੇ ਕੰਮ ਨੇ ਕਿਸਾਨਾਂ ਦੇ, ਸਾਰਿਆਂ ਨੂੰ ਮਿਲ ਕੇ ਉਹਨਾਂ ਨੂੰ ਕੰਪਲੀਟ ਕੀਤਾ ਜਾਵੇਗਾ ਅਤੇ ਦੇਸ਼ ਵਾਸੀਆਂ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ ਸ਼ੁਭ ਕਾਮਨਾਵਾਂ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ, ਕਿਸਾਨ ਯੂਨੀਅਨ ਡਕੌਂਦਾ ਦਾ ਖਜ਼ਾਨਚੀ ਹਾਂ ਤੇ ਮੇਰੇ ਵੱਲੋਂ, ਮੇਰੀ ਸਾਰੀ ਸਮੁੱਚੀ ਲੀਡਰਸ਼ਿਪ ਵੱਲੋਂ, ਡਕੌਂਦਾ ਲੀਡਰਸ਼ਿਪ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਸਾਲ ਨਵਾਂ ਜੋ ਹੈ 24 ਆਵੇ, ਜੋ ਕਿ ਸਾਨੂੰ ਕਿਸਾਨਾਂ ਨੂੰ ਕੋਈ ਧਰਨੇ ਲਾਉਣ ਤੇ ਮਜਬੂਰ ਨਾ ਕੀਤਾ ਜਾਏ ਤੇ ਬਾਕੀ ਰਹਿੰਦੇ ਕੰਮ ਸਰਕਾਰ ਨੂੰ ਚਾਹੀਦੇ ਆ ਕਿ ਆਪਣੇ ਪੂਰੇ ਕਰ ਲੈਣ, ਨਹੀਂ ਤਾਂ ਫਿਰ ਮਜਬੂਰ ਕੀਤਾ ਤਾਂ ਕਿਸਾਨਾਂ ਨੂੰ ਮਜਬੂਰ ਹੋਣਾ ਪੈਂਦਾ ਵਾ, ਸਰਕਾਰਾਂ ਹੀ ਕਰਦੀਆਂ, ਇਸ ਕਰਕੇ ਮਜਬੂਰ ਨਹੀਂ ਕਰਨਾ ਚਾਹੀਦਾ। ਅਤੇ ਨਵਾਂ ਸਾਲ ਜਿਹੜਾ ਹੈ, ਜੋ ਰਹਿੰਦੇ ਕੰਮ ਨੇ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਅਤੇ ਪੂਰੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।